ਯਾਰ ਨਵਜੋਤ ਸਿੰਘ ਸਿੱਧੂ 80 20 ਦੀ ਕਰ ਕਰ ਲੈ 10 ਕੱਲ ਨੂੰ ਹੋ ਸਕਦਾ ਉਹ ਫਿਰ ਕੱਲ ਕਰਨ ਲੱਗ ਪੈਣ ਕਿ 10 90 ਉਹ ਨਵਜੋਤ ਸਿੰਘ ਸਿੱਧੂ ਨੂੰ ਪੁੱਛੇ ਜਾਵੇ ਕੀ ਗੱਲ ਹੈ ਮੇਰੇ ਨਾਲ ਤਾਂ ਮੇਰੀ ਗੱਲ ਕਰੀ ਜਾਵੇ ਉਹ ਕਿਹੜੇ 75 25 ਦੀ ਗੱਲ ਕਰ ਰਿਹਾ ਕਿਹੜੇ 80 20 ਦੀ ਗੱਲ ਕਰ ਰਿਹਾ ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ ਹੈ ਕੀ ਕਹਿਣਾ ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਵਾਂਗਾ ਕਿ ਬਈ ਸਾਰੇ ਉਹਨਾਂ ਨੇ ਬਠੰਡੇ ਦਿੱਤਾ ਸੀ ਰੰਗ ਚ ਰੰਗ ਚ ਭੰਗ ਨਹੀਂ ਪਾਉਣਾ ਪਾਉਣੇ ਚਾਹੀਦੀ ਕਿਸੇ ਵਿਅਕਤੀ ਨੂੰ ਵੀ ਅਜ਼ਾਜ਼ਤ ਨਹੀਂ ਹੈ ਔਰ ਅਗਰ ਕੋਈ ਰੰਗ ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ ਕੋਈ ਵੀ ਕਮਜ਼ੋਰ ਨਹੀਂ ਹੈ ਇੰਤਜ਼ਾਰ ਕਿਸੇ ਨੂੰ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ ਫਿਰ ਉਹ ਐਸਾ ਟੀਕਾ ਲਾਉਂਦੇ ਆ ਫਿਰ ਬੰਦਾ ਲੱਭਿਆ ਨਹੀਂ ਥਾਉਂਦਾ ਯਾਰ ਨਵਜੋਤ ਸਿੰਘ ਸਿੱਧੂ 80 20 ਦੀ ਕਰ ਕਰ ਲੈ 10 ਕੱਲ ਨੂੰ ਹੋ ਸਕਦਾ ਉਹ ਫਿਰ ਕੱਲ ਕਰਨ ਲੱਗ ਪੈਣ ਕਿ 10 90 ਉਹ ਨਵਜੋਤ ਸਿੰਘ ਸਿੱਧੂ ਨੂੰ ਪੁੱਛਿਆ ਜਾਵੇ ਕੀ ਗੱਲ ਹੈ ਮੇਰੇ ਨਾਲ ਤਾਂ ਮੇਰੀ ਗੱਲ ਕਰੀ ਜਾਵੇ ਉਹ ਕਿਹੜੇ 75 25 ਦੀ ਗੱਲ ਕਰ ਰਿਹਾ ਹੈ ਕਿਹੜੇ 80 20 ਦੀ ਗੱਲ ਕਰ ਰਿਹਾ ਹੈ ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ ਹੈ ਕੀ ਕਹਿਣਾ ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਵਾਂਗਾ ਕਿ ਬਈ ਸਾਰੇ ਇਹਨਾਂ ਨੇ ਬਠੰਡੇ ਦਿੱਤਾ ਸੀ ਰੰਗ ਚ ਰੰਗ ਚ ਭੰਗ ਨਹੀਂ ਪਾਉਣਾ ਪਾਉਣੀ ਚਾਹੀਦੀ ਕਿਸੇ ਵਿਅਕਤੀ ਨੂੰ ਵੀ ਅਜ਼ਾਜ਼ਤ ਨਹੀਂ ਹੈ ਔਰ ਅਗਰ ਕੋਈ ਰੰਗ ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ ਕੋਈ ਵੀ ਕਮਜ਼ੋਰ ਨਹੀਂ ਹੈ ਇੰਤਜ਼ਾਰ ਕਿਸੇ ਨੂੰ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ ਫਿਰ ਉਹ ਐਸਾ ਟੀਕਾ ਲਾਉਂਦੇ ਆ ਫਿਰ ਬੰਦਾ ਲੱਭਿਆ ਨਹੀਂ ਥਿਆਉਂਦਾ